Massey 9500 ਬਹੁਤ ਟਾਈਮ ਦੀ ਵੀਰਾਂ ਨੂੰ ਵੇਟ ਸੀਗੀ ਵੀ 9500 ਮੈਸੀ ਕੰਪਨੀ ਨੇ ਕਾਹਤੋਂ ਬੰਦ ਕਰਤਾ। ਬੰਦ ਨਹੀਂ ਕੀਤਾ, ਤੁਹਾਡੇ ਵਾਸਤੇ ਕੁਝ ਨਵਾਂ ਲੈ ਕੇ ਆਂਦਾ ਕੰਪਨੀ ਨੇ। ਤੇ ਨਵਾਂ ਕੀ ਲਿਆਂਦਾ ਉਹ ਵੀ ਤੁਹਾਨੂੰ ਦੱਸਦੇ ਆ। ਪਹਿਲਾਂ ਆਪਾਂ ਤੁਹਾਨੂੰ ਨਾ ਟਰੈਕਟਰ ਚਲਾ ਕੇ ਵਿਖਾਉਣੇ ਆ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰੇ, ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਵੀਰੇ। ਠੀਕ ਠਾਕ ਜੀ, ਠੀਕ ਠਾਕ, ਵਧੀਆ।
ਆਪਾਂ ਨਾ ਵੀਰਾਂ ਨੂੰ ਚਲਾ ਕੇ ਵਿਖਾਈਏ ਪਹਿਲਾਂ। ਵੀਰਾ ਆਪਣੇ ਨਾਲ ਗੁਰਜੀਤ ਜਗਰਾਉਂ ਤੋਂ। ਇਹਨੂੰ ਨਾ ਆਪਾਂ ਤੋਰੇ ਦਿਖਾਉਣੇ ਤੁਹਾਨੂੰ। ਹਾਈ 'ਚ ਤਾਂ ਚਲੋ ਹੁੰਦੇ ਹੀ ਆ, ਆਪਾਂ ਲੋ 'ਚ ਤੁਹਾਨੂੰ ਦਿਖਾਉਣੇ ਆ। ਇਹਦੇ ਵਿੱਚ ਪਹਿਲੇ 9500 ਨਾਲੋਂ ਕੀ ਡਿਫਰੈਂਟ ਆਇਆ ਉਹ ਤੁਹਾਨੂੰ ਆਪਾਂ ਦਿਖਾਉਣਾ। ਇਹ ਹੈਗਾ ਲੋ 'ਚ,
ਲੋ ਲਾ ਲਓ, ਜਮਾ ਲੋ ਲਾ ਲਓ ਵੀਰੇ ਅੱਗੇ ਨੂੰ ਇਹਨੂੰ।
ਇੱਕ ਹੋਰ ਲੋ ਹੈਗਾ।
ਹਾਂ, ਇਦੋਂ ਵੀ ਅੱਧਾ ਹੋ ਜਾਊਗਾ ਤੋਰਾ।
ਆਹ ਡਿਫਰੈਂਸ ਦਿਖਾਉਣਾ ਆਪਾਂ। ਆਹ ਸੀਗਾ ਲੋ ਤੋਰਾ ਇਹਦਾ, ਪਹਿਲੇ ਲੋ ਦਾ, ਇਹ ਤੋਂ ਵੀ
ਪਹਿਲਾਂ ਲੋ ਨਹੀਂ, ਪਹਿਲਾਂ ਇਹ ਕਰਨਾ ਆਪਾਂ ਜਮਾ ਪਹਿਲੇ ਤੋਂ ਹੀ ਕਰਦੇ ਸਟਾਰਟ, ਫਿਰ ਵਧਾਵਾਂਗੇ।
ਇਹ ਇੱਥੇ ਹੁਣ ਇਹ ਜਮਾਂ ਸਲੋ।
ਹਾਂ, ਇਹ ਜਮਾ ਲੋ ਦਾ, ਜਮਾ ਸਲੋ ਵਾਲਾ ਤੋਰਾ ਬਿਲਕੁਲ ਜਿਹੜਾ।
ਲਓ ਜੀ, ਗਿਣ ਲਓ ਟਾਇਰ ਦੀਆਂ ਗੁੱਡੀਆਂ ਭਾਵੇਂ। ਮੈਂ ਕਹਿੰਦਾ ਸੁਪਰ ਸੀਡਰ, ਰੂਟਾਵੀਟਰ ਮਗਰ ਹੁਣ ਤਾਂ ਮਲਾਈ ਬਣਾਈ ਜਾਊ। ਜਿਵੇਂ ਮਰਜ਼ੀ ਗੁੱਡੀ ਦੇਖ ਸਕਦੇ ਆਪਾਂ, ਬਹੁਤ ਜ਼ਿਆਦਾ ਸਲੋ ਤੋਰਾ ਕਰਦਾ, ਬਹੁਤ ਜ਼ਿਆਦਾ। ਤੇ ਆਪਾਂ ਰੇਸ ਵੀ ਕਰ ਦਿੰਦੇ ਆ ਮੇਰੇ ਵੀਰ।
ਹੁਣ ਪੂਰੇ 540 ਚੱਕਰ ਤੇ ਵੀਰੇ ਦਿਖਾ ਦਿਓ।
ਆਹ ਚੱਕ, ਆਹ ਹੈਗਾ 1500।
ਹਾਂ
ਹੁਣ ਨੰਨੂ ਸਾਡਾ ਦੂਰ ਆ, ਭਰਾ ਆਪਦੇ ਤੇ ਯਕੀਨ ਕਰ ਲਿਓ ਤੁਸੀਂ, ਇਹ 1500 ਚੱਕਰ ਤੇ ਆ।
ਹਾਂ,
ਗੁੱਡੀ ਤਾਂ ਵੀ ਦੇਖ ਲਓ। ਕੰਪਨੀ ਨੇ ਜੇ ਥੋੜੇ ਟਾਈਮ ਲਈ ਰੋਕਿਆ ਕੋਈ ਚੀਜ਼ਾਂ ਸੋਧਣ ਲਈ।
ਹੁਣ ਆਪਾਂ ਬਿਲਕੁਲ ਵੀਰੇ, ਬਿਲਕੁਲ। ਆਹ ਜਿਹੜੀਆਂ ਸਪੀਡਾਂ ਦੀ ਹੁਣ ਆਪਾਂ ਗੱਲ ਕਰਦੇ ਆ, ਇਹ 4 ਵੀਲ ਦੇ ਵਿੱਚ ਪਹਿਲਾਂ ਹੈ ਨਹੀਂ ਸੀਗੀਆਂ, ਹੈ ਨਹੀਂ ਸੀਗੀਆਂ ਪਹਿਲਾਂ ਵੀਰੇ।
95। ਹਾਂਜੀ, ਪਹਿਲਾਂ ਹੈ ਨਹੀਂ ਸੀ। ਓਕੇ,
2 ਵੀਲ ਦੇ ਵਿੱਚ ਆਉਂਦੀਆਂ ਹੁੰਦੀਆਂ ਸੀ 4 ਸਪੀਡਾਂ, 4 ਵੀਲ ਦੇ ਵਿੱਚ ਆਉਂਦੀਆਂ ਨਹੀਂ ਸੀ।
ਅੱਛਾ ਜੀ,
4 ਵੀਲ ਹਾਈ ਲੋ 'ਚ ਹੀ ਆਉਂਦਾ ਸੀਗਾ, ਠੀਕ ਆ।
ਠੀਕ ਆ।
ਜਿਵੇਂ ਆਹ ਹਾਈ ਲੋ ਆ, ਇਦਾਂ ਹੀ ਆਉਂਦਾ ਸੀ। ਹੁਣ ਇਹਦੇ ਆਹ ਅੱਧੇ ਅੱਧੇ ਗੇਅਰ ਕਰਤੇ ਜਿਹੜੇ ਉੱਪਰ।
ਹੁਣ ਤਾਂ ਇਹਦੇ ਚਾਰ ਸਪੀਡਾਂ ਹੋਈਆਂ ਇੱਕ ਹਿਸਾਬ ਦੀਆਂ।
ਹਾਂ, ਹੁਣ ਆਪਾਂ ਉਧਰੋਂ ਇੱਕ ਗੇਅਰ ਪਾਇਆ, ਇਧਰੋਂ ਟਰੈਕਟਰ ਦਾ ਤੋਰਾ 4 ਤਰ੍ਹਾਂ ਦਾ ਵਾ।
ਹਾਂ ਹਾਂ, ਵੀ ਚਾਰ ਗੇਅਰ ਹੋ ਗਏ।
ਹਾਂ, ਕਿਉਂਕਿ ਵੱਡਾ ਟਰੈਕਟਰ ਆ, ਸੁਪਰ ਸੀਡਰ, ਰੋਟਾਵੇਟਰ ਜਾਂ ਸਲੋ ਜਿਹੜਾ ਕੰਮ ਆਪਾਂ ਕਰਨਾ, ਉਹ ਤੋਂ ਪੀਟੀਓ ਤੋਂ ਕੰਮ ਲੈਣਾ, ਟਰੈਕਟਰ ਦਾ ਤੋਰਾ ਘੱਟ ਚਾਹੀਦਾ।
ਹੂੰ ਹੂੰ ਚਾਹੀਦਾ
ਉਹਦੇ ਵਾਸਤੇ ਵੀਰੇ ਇਹ ਸਪੈਸ਼ਲ ਮਤਲਬ ਕਿ ਕਿਸਾਨਾਂ ਦੇ ਆਪਣੇ ਭਰਾਵਾਂ ਦੇ ਡਿਮਾਂਡ ਦੇ, ਹਾਂ, 4 ਵੀਲ ਨੂੰ ਘੱਟ ਤੋਰੇ ਦੇ ਵਿੱਚ, ਜਿਹਨੂੰ ਆਪਾਂ ABCD gear ਕਹਿ ਦਿੰਦੇ ਆ।
ਉਹਨਾਂ ਦਾ ਧਿਆਨ। ਹਾਂ, ਜੇ ਵੀਰੇ ਇਹਨੂੰ ਇਕੱਲੇ ਨੂੰ ਲੋ ਲਾ ਲਈਏ, ਇਧਰੋਂ ਹਾਈ ਕਰ ਦਈਏ, ਤੁਰੂਗਾ?
ਹਾਂ ਹਾਂ ਵੀਰੇ, ਤੁਰੂਗਾ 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 ਤੋਰ ਜਿਹੜਾ।
ਆਪਾਂ ਤੋਰ ਕੇ ਦੇਖੀਏ। ਓਕੇ, ਇਹ ਆ ਗਿਆ ਦਾ ਹਾਈ ਤੋਰਾ, ਇਧਰੋਂ ਉਧਰੋਂ ਸਲੋ ਆ।
ਹਾਂ ਹਾਂ, ਇਹ ਜਿਹੜਾ ਵੀਰੇ ਜਦੋਂ ਆਪਾਂ ਅੱਗੇ ਨੂੰ ਕਰ ਲੈਣਾ ਨਾ, ਇਹਨੇ ਮਤਲਬ ਕਿ ਜਿਵੇਂ ਹੁਣ ਤੁਸੀਂ ਹਾਈ ਪਾਇਆ ਵਾ ਇਧਰੋਂ, ਉਧਰੋਂ ਪਹਿਲਾ ਗੇਅਰ ਪਾ ਲਓ, ਇਧਰੋਂ ਹਾਈ ਪਾਇਆ, ਗਾਹ ਨੂੰ ਕਰੋਗੇ ਤਾਂ ਹਾਈ ਦਾ ਅੱਧਾ ਹਾਈ ਹੋ ਗਿਆ।
ਹੂੰ ਹਾਂ, ਹੂੰ ਅੱਧ ਕਰ ਦੂ ਸਿੱਧਾ ਹੀ।
ਹਾਂ ਹਾਂ, ਮਤਲਬ ਕਿ ਹਾਈ ਦਾ ਅੱਧਾ ਹਾਈ ਕਰ ਲਿਆ, ਠੀਕ ਆ।
ਠੀਕ ਆ ਵੀਰੇ।
ਜਿੱਥੇ ਮੰਨ ਲਓ ਆਪਾਂ ਨੂੰ ਹਾਈ ਦੀ ਪੂਰੀ ਦੀ ਸਪੀਡ ਦੀ ਲੋੜ ਨਹੀਂ, ਉਦੋਂ ਘੱਟ ਤੋਰੇ ਦੀ ਲੋੜ ਆ, ਫਿਰ ਇਹਨੂੰ ਕਰ ਲਓ ਗਾਹ ਨੂੰ, ਠੀਕ ਆ।
ਹੂੰ ਵੀ ਚਲਾਇਆ ਚਾਹੀਦਾ। ਹਾਂ,
ਹਾਈ ਦਾ ਅੱਧਾ ਹਾਈ ਹੋ ਗਿਆ। ਜੇ ਹੁਣ ਮੰਨ ਲਓ ਤੁਸੀਂ ਕਹਿਣਾ ਵੀ ਮੈਨੂੰ ਪ੍ਰੋਪਰ ਜਿਵੇਂ ਬਿਲਕੁਲ ਹਾਈ ਚਾਹੀਦਾ ਤੋਰਾ, ਆਹ ਹਾਈ ਹੋ ਗਿਆ।
ਫੇਰ ਇਹਨੂੰ ਪਿੱਛੇ ਕਰੋ। ਆ ਹੋ ਗਿਆ ਇਹਦਾ ਹਾਈ, ਲਓ ਜੀ, ਇਹ ਦੌੜਨ ਵਾਲਾ ਹੋ ਗਿਆ।
ਹਾਂ ਇਹ ਹਾਈ ਹੋ ਗਿਆ। ਹਾਂ,
ਇਹ ਤੋਂ ਗਾਂਹ ਇਹਨੂੰ ਆਪਾਂ ਇਧਰੋਂ ਐ ਕਰਤਾ, ਇਹ ਹਾਈ ਦਾ ਅੱਧਾ ਹੋ ਗਿਆ ਪਹਿਲੇ ਦਾ। ਲਓ ਜੀ, ਤੇ ਜੇ ਇਦੋਂ ਵੀ ਸਲੋ ਕਰਨਾ, ਨੰਨੂ ਅੱਗੇ ਆ ਜਾ।
ਅੱਧਾ ਹਾਈ ਹੋ ਗਿਆ।
ਇਹ ਆਪਣਾ ਆ ਗਿਆ ਲੋ, ਜਮਾ ਲੋ।
ਹਾਂ, ਜਿਵੇਂ ਹੁਣ ਲੋ, ਜਿਵੇਂ ਹੁਣ ਤੂੜੀ ਵਗੈਰਾ ਬਣਾਉਣੀ ਆ ਜਾਂ ਕੁਛ ਹਨਾ, ਜਿਵੇਂ ਸਵੇਰੇ ਉਹ ਥੋੜਾ ਜਿਹਾ ਹੁੰਦਾ ਵੀ ਲਾਂਗਾ ਗਿੱਲਾ ਹੁੰਦਾ ਹਨਾ, ਸਲੋ ਤੇ ਕਰ ਲਿਆ।
ਹਾਂ ਹਾਂ, ਸਲੋ। ਹਾਂ,
ਜਿੱਦਾਂ ਹੁਣ ਧੁੱਪ ਚੜੀ ਹੋਈ ਆ, ਹਾਂ, ਤੇ ਮਤਲਬ ਉਹ ਹੋ ਗਿਆ ਵੀ ਥੋੜਾ ਸਪੀਡ, ਜਿੱਦਾਂ ਕਹੀਏ ਵੀ ਸੁੱਕਾ ਲਾਂਗਾ, ਉਦੋਂ ਕੀ ਕਰਨਾ, ਕੁਛ ਨਹੀਂ, ਇੱਧਰੋਂ ਆਹੀ ਰਹਿਣ ਦੇਣਾ, ਇਹਨੂੰ ਇੱਧਰ ਕਰ ਲਓ।
ਉਹ ਤੋਂ ਇਹਨੂੰ ਪਿੱਛੇ ਕਰ। ਹਾਂ, ਇਹਦਾ ਤੋਰਾ
ਹਾਂ, ਥੋੜਾ ਜਿਹਾ ਤੋਰਾ ਇਹਦਾ ਵੱਧ ਜੂਗਾ।
ਇਹ ਫੇਰ ਇੰਨਾ ਤੋਰਾ ਹੋ ਜੂ ਤੁਹਾਡਾ ਦੁਪਹਿਰੇ।
ਹਾਂ, ਫਿਰ ਥੋੜਾ ਜਿਹਾ ਤੋਰਾ ਵਧਾ ਲਓ ਫਿਰ।
ਯਾਰ ਦਿਲ ਖੁਸ਼ ਕਰਤਾ ਮੈਸੀ ਨੇ। ਤੇ ਆਪਾਂ ਨਾ ਤੁਹਾਨੂੰ ਇਹਦੇ ਫੰਕਸ਼ਨ ਹੁਣ ਦੱਸਦੇ ਆ। ਇਹ ਪਹਿਲੇ ਗੇਅਰ ਦਾ ਤੋਰਾ ਸੀ, ਚਲੋ ਆਪਾਂ ਤੁਹਾਨੂੰ ਦੂਜੇ ਤੀਜੇ ਦਾ ਵੀ ਦਿਖਾ ਦਿੰਦੇ। ਇੱਧਰ ਇਹਦੇ ਤਿੰਨ ਸਪੀਡਾਂ ਨੇ, ਆਪਾਂ ਤੁਹਾਨੂੰ ਦੂਜੇ ਦਾ ਵੀ ਦਿਖਾ ਦਿੰਦੇ। ਫਿਰ ਆਪਾਂ ਚੱਲਦੇ ਹਾਂ ਏਜੰਸੀ ਦੇ ਵਿੱਚ, ਤੁਹਾਨੂੰ ਪੂਰਾ ਟਰੈਕਟਰ ਦਿਖਾਉਣੇ ਆ, ਕੀ ਇਹਦਾ ਇੰਜਨ ਆ, ਕੀ ਹਿਸਾਬ ਕਿਤਾਬ ਆ, ਕਿੰਨੇ ਸਿਲੰਡਰ ਆ, ਸਾਰਾ ਕੁਝ ਦੱਸਦੇ ਆ। ਆਹ ਹੈਗਾ ਦੂਜਾ, ਦੂਜਾ ਲੋ ਤੇ ਇਧਰੋਂ ਹੋਰ ਲੋ। ਇਹ
ਅੱਗੇ ਨੂੰ ਕਰ ਲਓ। ਹਾਂ,
ਹਾਂਜੀ, ਇਹ ਆ ਗਿਆ ਦੂਜਾ ਲੋ ਤੋਂ ਲੋ, ਲੋ ਦੇ ਵਿੱਚ ਵੀ ਦੋ ਸਪੀਡਾਂ। ਇੱਧਰ ਆ ਗਿਆ ਹੁਣ ਤੀਜਾ, ਲਓ ਜੀ, ਆ ਗਿਆ ਆਪਣਾ ਤੀਜਾ ਲੋ। ਤੇ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ, ਚੱਲਦੇ ਹਾਂ ਆਪਾਂ ਏਜੰਸੀ ਦੇ ਵਿੱਚ ਤੇ ਤੁਹਾਨੂੰ ਸਾਰਾ ਇਹਦਾ ਟਰਾਂਸਮਿਸ਼ਨ, ਜੋ ਪਲੇਟਫਾਰਮ, ਯਾਰ ਇੰਨਾ ਨਜ਼ਾਰਾ ਨਾ, ਦਿਲ ਖੁਸ਼ ਕਰਤਾ ਮੈਸੀ ਨੇ, ਦਿਲ ਜਿਹਨੂੰ ਆਪਾਂ ਕਹਿ ਦਿੰਦੇ ਨਾ ਰੂਹ ਖੁਸ਼ ਹੋ ਗਈ। 9500 ਦੀ ਫੈਨ ਫੋਲੋਇੰਗ ਪਹਿਲਾਂ ਵੀ ਬਹੁਤ ਸੀ, ਬਹੁਤ ਵੇਟ ਸੀ ਇਹਦੀ, ਉਹੀ ਵੇਟ ਆਪਾਂ ਤੁਹਾਡੀ ਖਤਮ ਕਰਤੀ। ਇਧਰੋਂ ਲੀਵਰ ਲੂਵਰ, ਲਿਫਟ ਦੇ ਗੇਅਰ, ਵਿਚਾਲੇ ਬੈਠਣ ਨੂੰ ਖੁੱਲਾ ਡੁੱਲਾ। ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਆ ਜਾਓ ਸਿੱਧਾ ਏਜੰਸੀ ਦੇ ਵਿੱਚ। ਮੈਂ ਕਿਹਾ ਆਪਾਂ ਅੰਦਰ ਤਾਂ ਲਾਉਣਾ ਹੀ ਆ, ਇਹਦੀਆਂ ਬ੍ਰੇਕਾਂ ਵੀ ਚੈੱਕ ਕਰ ਲਈਏ, ਕਰੀਏ।
ਬਿਲਕੁਲ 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 ਬਿਲਕੁਲ, ਕਰ ਲਓ ਚੈੱਕ।
ਉਹ ਜਮਾ ਨਹੀਂ ਹਿਲਦਾ ਪਤੰਦਰ, ਜਮਾ ਹੀ। ਬ੍ਰੇਕਾਂ ਪਾਵਰ ਹੀ ਆ।
ਹਾਂ ਹਾਂ ਵੀਰੇ, ਡਿਸਕ ਬ੍ਰੇਕਾਂ ਨੇ ਇਹਦੇ।
ਮੈਂ ਗੁਰਜੀਤ
ਅੱਗੇ ਹੁੰਦਾ ਸੀ ਟਰੈਕਟਰ ਰੁਕਦੇ ਨਹੀਂ ਸੀ ਲੈਦਰ ਬ੍ਰੇਕਾਂ ਏ, ਹੁਣ ਤਾਂ ਕਾਰਾਂ ਵਾਲਿਆਂ ਵਾਂਗੂ ਡਿਸਕ ਬ੍ਰੇਕਾਂ ਲੱਗੀਆਂ ਹੋਈਆਂ।
ਹੁਣ ਤਾਂ ਯਾਰ ਜਦੇ ਹੀ ਹੈ ਨਾ ਯਾਰ, ਇਹਦਾ ਜਾਮ ਹੀ ਹੋ ਜਾਂਦਾ ਪਤੰਦਰ, ਜਾਮ। ਚਲੋ ਆ ਜਾਓ, ਆਪਾਂ ਅੰਦਰ ਇਹਦੇ ਫੰਕਸ਼ਨ ਤੁਹਾਨੂੰ ਦੱਸਦੇ ਆ। 9500 ਬਹੁਤ ਫੋਨ ਮੇਰੇ ਵੀਰ ਕਰਦੇ ਹੁੰਦੇ, ਆਪਾਂ ਤੁਹਾਨੂੰ ਚਲਾ ਕੇ ਦਿਖਾਤਾ, ਸਪੀਡਾਂ ਦਿਖਾਤੀਆਂ, ਹੁਣ ਤੁਹਾਨੂੰ ਆਪਾਂ ਦਿਖਾਉਣੇ ਫੰਕਸ਼ਨ। ਇੰਨੇ ਸੋਹਣੇ ਸੋਹਣੇ ਫੰਕਸ਼ਨ ਆ ਨਾ ਇਸ ਟਰੈਕਟਰ 'ਚ, ਇੰਨੇ ਸੋਹਣੇ ਸੋਹਣੇ ਵੀ ਗੱਲਾਂ ਹੀ ਛੱਡ ਦੋ। ਜਿੰਨੇ ਕਿ ਮੈਨੂੰ ਦਿਖਦੇ ਆ, ਆਪਾਂ ਵੀਰ ਤੋਂ ਵੀ ਪੁੱਛਾਂਗੇ, ਜਿੰਨੇ ਕਿ ਮੈਨੂੰ ਦਿਖਦੇ ਆ। ਪਹਿਲਾਂ ਤਾਂ ਆਹ ਹੀ ਦੇਖੀਏ ਯਾਰ, ਮੈਨੂੰ ਦਿਖਾਈ ਮੋੜ ਕੇ ਨਾ ਟਾਇਰ, ਮੈਂ ਕਹਿੰਦਾ ਵੀ ਇੱਥੇ ਚਾਰ ਉਂਗਲਾਂ ਨਹੀਂ ਪੈਂਦੀਆਂ, ਇਕੱਠੀਆਂ ਕਰਨੀਆਂ ਪੈਂਦੀਆਂ ਹੋਵੇ ਮੇਰੀ ਕਟਾਈ।
ਮੈਂ ਸਾਰੇ ਟਰੈਕਟਰਾਂ ਦੀ ਵਧੀਆ ਕਟਾਈ, ਪਰ ਗੱਲ ਕੀ ਹੈ ਵੀ ਏਡੇ ਟਾਇਰਾਂ 'ਚ ਕਟਾਈ ਕੰਪਨੀ ਨੇ ਜੇ ਥੋੜ੍ਹਾ ਜਿਹਾ ਸਮਾਂ ਲਿਆ ਨਾ ਗੈਪ ਜੇ 9500 'ਚ, ਤੇ ਉਹ ਥੋੜ੍ਹੀਆਂ ਬਰੀਕੀਆਂ, ਉਹੀ ਬਰੀਕੀਆਂ ਅੱਜ ਤੁਹਾਨੂੰ ਆਪਾਂ ਦੱਸਣੀਆਂ ਨੇ। ਆਜੋ ਆਪਾਂ ਗੁਰਜੀਤ ਵੀਰੇ ਨਾਲ ਕਰਦੇ ਹਾਂ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ, ਚੜ੍ਹਦੀ ਕਲਾ?
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ। ਠੀਕ, ਹਾਂਜੀ ਹਾਂਜੀ, ਚੜ੍ਹਦੀ ਕਲਾ, ਵਧੀਆ, ਠੀਕ ਠਾਕ।
ਚਲੋ ਚੜ੍ਹਦੀ ਕਲਾ ਹੀ ਚਾਹੀਦੀ।
ਤੁਸੀਂ ਦੱਸੋ, ਠੀਕ ਠਾਕ? ਵਧੀਆ।
9500 ਲੈ ਆਂਦਾ ਫਿਰ।
ਹਾਂਜੀ ਹਾਂ ਵੀਰੇ, ਇਹ 9500 ਆਪਣੇ ਕਾਫੀ ਵੀਰਾਂ ਨੂੰ ਬਹੁਤ ਚਿਰ ਦੀ ਸੀਗੀ, ਮਤਲਬ ਕਿ ਉਡੀਕ ਸੀਗੀ ਹਾਂ ਵੀ ਕਦੋਂ ਆਉਂਦਾ ਵਾ ਟਰੈਕਟਰ ਇਹ, ਠੀਕ ਆ।
ਇਹਦੀ ਡਿਮਾਂਡ। ਹਾਂ, ਇਹਦੇ ਮੈਨੂੰ ਫੰਕਸ਼ਨ ਦੱਸੋ ਵੀ ਕੰਪਨੀ ਨੇ ਜਿਹੜਾ ਥੋੜ੍ਹਾ ਜਿਹਾ ਵਿੱਚ ਗੈਪ ਟਾਈਮ ਲਿਆ, ਕੀ ਕੀ ਸੁਧਾਰ ਕੀਤਾ ਇਹਦੇ 'ਚ?
ਤੇ ਹਾਂਜੀ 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 ਵੀਰੇ, ਸਾਰਾ ਕੁਝ ਦੱਸਦੇ ਆ ਇਹਦੇ ਬਾਰੇ।
ਹਾਂਜੀ
ਤੇ ਪਹਿਲ ਆਪਾਂ ਇਹਦੇ ਮਾਡਲ ਤੋਂ ਹੀ ਸ਼ੁਰੂ ਕਰਦੇ ਆਂ ਵੀ ਇਹ ਮਾਡਲ ਕਿਹੜਾ ਤੇ ਮਤਲਬ ਕਿੰਨੇ HP ਆ ਇਹ, ਠੀਕ ਆ।
ਹਾਂਜੀ ਵੀਰ ਜੀ। ਹਾਂਜੀ ਵੀਰੇ।
ਤੇ ਵੈਸੇ ਤਾਂ ਤਕਰੀਬਨ ਇਹਨੂੰ ਜੇ ਆਪਾਂ ਕਹਿ ਦਈਏ ਵੀ ਦੇਖਣੀ ਪਰਖਣੀ ਤੋਂ ਤਾਂ ਤਕਰੀਬਨ ਸਾਰੇ ਜਾਣਦੇ ਆ, ਕਿਉਂਕਿ ਮੈਸੀ 9500 ਪਹਿਲਾਂ ਦਾ ਇਦਾਂ ਦੀ ਸ਼ੋਅ 'ਚ ਹੀ ਆਉਂਦਾ, ਠੀਕ ਆ।
ਹੂੰ
ਹੁਣ ਇਹਦੇ ਵਿੱਚ ਚੇਂਜ ਕੀ ਕਰਿਆ ਹੋਇਆ ਵਾ? ਚੇਂਜ ਇਹ ਆ ਬਈ ਜਦੋਂ ਪਹਿਲਾਂ ਆਉਂਦਾ ਹੁੰਦਾ ਸੀ ਮੈਸੀ 9500 ਇਹ, ਠੀਕ ਆ, ਤੇ ਉਦੋਂ ਇਹ ਕੰਪਨੀ ਫਿਟਡ ਆਉਂਦਾ ਹੁੰਦਾ ਸੀਗਾ, ਮਤਲਬ ਜਿਵੇਂ HP ਆਉਂਦਾ ਹੁੰਦਾ ਸੀ 58 HP, ਠੀਕ ਆ ਜੀ।
ਹੂੰ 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 ਇੱਧਰ ਆ ਜਾ। ਹੂੰ ਹੂੰ
ਤੇ ਹੁਣ ਇਹ ਜਿਹੜਾ ਹੈਗਾ ਸੇਮ ਉਹੀ ਨਾਮ ਆ Massey ਫਰਗੂਸਨ ਦਾ, ਹਾਂ, ਸਮਾਰਟ ਸੀਰੀ ਆ, 9500 ਮਾਡਲ ਆ, ਠੀਕ ਆ ਜੀ।
ਉਹੀ ਸਾਰੀ ਥਿਊਰੀ ਆ। ਹੂੰ
ਹੁਣ ਆਪਣੇ ਸਾਰੇ ਮੈਂ ਕਹਿੰਦਾ ਵੀਰਾਂ ਨੂੰ ਪਤਾ ਹੀ ਆ ਵੀ 50 HP ਤੋਂ ਵੱਡਾ ਟਰੈਕਟਰ ਜੇ ਆਉਂਦਾ ਤਾਂ CRD ਆਉਂਦਾ, ਠੀਕ ਆ।
ਹੂੰ ਹੂੰ
ਆਪਾਂ DI ਦੇ ਵਿੱਚ ਟਰੈਕਟਰ ਕੰਪਨੀ ਕੋਈ ਵੀ ਦੇ ਨਹੀਂ ਸਕਦੀ ਹੈਗੀ, ਇਹ ਸਰਕਾਰ ਨੇ ਪੋਲਿਊਸ਼ਨ ਕਰਕੇ ਜਾਂ ਕਿਵੇਂ ਲਾ ਲਓ ਉਹਨਾਂ ਦੇ ਕੰਮ ਨੇ, ਠੀਕ ਆ।
ਹੂੰ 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 ਹੂੰ
ਤੇ Massey ਫਰਗੂਸਨ ਨੇ ਕੀ ਕੀਤਾ ਹੁਣ, ਮਤਲਬ ਆਹ ਟਰੈਕਟਰ ਜਿਹੜਾ 50 HP ਦੇ ਵਿੱਚ ਆਪਣਾ ਲਾਂਚ ਕਰਿਆ ਜੀ, ਸੇਮ ਉਹੀ ਚੀਜ਼ ਆ, ਠੀਕ ਆ। ਟਾਇਰਾਂ ਦਾ ਸਾਈਜ਼ ਜੇ ਆਪਾਂ ਕਹੀਏ, ਫਰੰਟ ਵਾਲੇ ਟਾਇਰ ਜਿਹੜੇ ਆ 9 5 24 ਦੇ ਨੇ, ਠੀਕ ਆ, ਮਗਰਲੇ 16 9 28 ਦੇ ਨੇ, ਠੀਕ ਆ ਜੀ।
ਹੂੰ ਠੀਕ ਹੈ ਵੀਰ ਜੀ। ਠੀਕ ਹੈ ਵੀਰੇ।
ਸਾਰਾ ਕੁਝ ਸ਼ੋ ਵਗੈਰਾ ਹੋਰ ਸੀ।
ਕਿੰਨੇ ਸਿਲੰਡਰ ਚਾਹੂਗਾ ਵੀਰੇ?
ਇਹ ਵੀਰੇ ਹੈਗਾ 3 ਸਿਲੰਡਰ ਆ ਇਹ ਤੇ ਹਾਂ, ਤੇ 3 ਸਿਲੰਡਰ ਹੀ ਪਹਿਲਾਂ ਆਉਂਦਾ ਹੁੰਦਾ ਸੀਗਾ, ਠੀਕ ਆ।
ਤਿੰਨ ਸਿਲੰਡਰ। ਠੀਕ ਆ ਵੀਰੇ।
ਤੇ ਛੱਡ ਛੱਡ ਦੋ, ਆਪੇ ਚੱਕ ਲੈਣਾ ਇਹਨੇ।
ਤੇ ਤਿੰਨ ਸਿਲੰਡਰ ਤੇ ਇਹਨੂੰ ਸੁੱਕਾ ਏਅਰ ਕਲੀਨਰ, ਇਹ ਟਰਬੋ ਆ ਜਾਂ?
ਹਾਂ ਹਾਂਜੀ ਹਾਂਜੀ ਵੀਰੇ, ਇਹ ਨਾ ਮਤਲਬ ਕਿ ਪਹਿਲਾਂ ਵੀ ਸੁੱਕਾ ਏਅਰ ਕਲੀਨਰ ਹੀ ਆਉਂਦਾ ਸੀ ਤੇ ਹੁਣ ਵੀ ਇਹਦੇ ਵਿੱਚ ਸੁੱਕਾ ਹੀ ਆਉਂਦਾ ਵਾ, ਠੀਕ ਆ।
ਓਕੇ ਵੀਰ ਜੀ।
ਇੱਕ ਇਹਦੇ ਵਿੱਚ ਤੇ ਇੰਨੀ ਕੁ ਇੰਜਣ ਵਗੈਰਾ ਵੀ ਤਕਰੀਬਨ ਇਹਦਾ ਉਹੀ ਹੈ। ਇਹਦੇ ਵਿੱਚ ਮਤਲਬ ਕਿ ਕੁਛ ਟਰਬੋ ਵੀਰੇ ਲੱਗੀ ਹੋਈ ਹੈ, ਕੰਪਨੀ ਫਿਟਡ ਟਰਬੋ ਲੱਗੀ ਹੋਈ ਹੈ ਇਹਦੇ ਵਿੱਚ, ਠੀਕ ਹੈ ਜੀ।
ਸੇਮ ਹੋਈ। ਠੀਕ ਹੈ ਵੀਰ ਜੀ।
ਹਾਂਜੀ, ਤੇ ਉਹਨੂੰ ਆਪਾਂ ਤੁਹਾਨੂੰ ਮੈਂ ਦਿਖਾ ਦਿੰਦਾ।
ਟਰਬੋ ਆ ਰਹੀ। ਹੂੰ
ਜੇ ਆਪਾਂ ਬੰਦਾ ਕਹਿੰਦਾ ਕਿੱਦੇ ਲੱਗੀ ਹੋਈ ਆ, ਆਹ ਪੈਪ ਆ ਰਹੀ ਆ ਉਧਰੋਂ ਇੰਜਣ ਵਾਲੀ ਅਗਲੇ ਸਾਈਡੋਂ, ਰਾਈਟ ਸਾਈਡ ਤੋਂ।
ਠੀਕ ਹੈ ਵੀਰ ਜੀ, ਤਿੰਨ ਸਿਲੰਡਰ ਵਿਦ ਟਰਬੋ।
ਤੇ ਹਾਂਜੀ, ਆ ਟਰਬੋ ਲੱਗੀ ਹੋਈ ਆ ਇਹਨੂੰ ਆ ਤੇ ਬਕਾਇਦਾ, ਠੀਕ ਆ।
ਇਹ ਸੇਫਟੀ ਗਾਰਡ।
ਆਹ ਸੇਫਟੀ ਗਾਰਡ ਆ, ਹਾਂਜੀ, ਹੈਵੀ ਬਣਿਆ ਹੋਇਆ ਵਾ। ਕੋਈ ਮਤਲਬ ਕਿ ਚੀਜ਼ ਲੱਗਦੀ ਆ ਜਾਂ ਕੁਛ ਆ, ਆਏ ਨਹੀਂ ਟਰਬੋ ਨੂੰ ਛੇਤੀ ਨੁਕਸਾਨ ਨਹੀਂ ਹੋਊਗਾ।
ਸਹੀ ਗੱਲ ਹੈ ਵੀਰੇ।
ਥੋੜਾ ਆ ਮਤਲਬ ਕਿ ਜਿੱਦਾਂ ਸੋਹਣੀ ਲੁੱਕ ਵਗੈਰਾ, ਜਿੱਦਾਂ ਸਲੈਂਸਰ ਚੇਂਜ ਕਰਤਾ, ਦੇਖੋ ਨਵੀਂ ਚੀਜ਼।
ਇਹ ਲੁੱਕ ਨੂੰ ਤਾਂ ਵੀਰਾਂ ਨੇ ਪਹਿਲਾਂ ਹੀ ਬਹੁਤ ਜ਼ਿਆਦਾ ਪਸੰਦ ਕੀਤਾ ਹੈ ਨਾ।
ਹਾਂ, ਜਿੱਦਾਂ ਅੱਜ ਕੱਲ੍ਹ ਜਿੱਦਾਂ ਪਸੰਦ ਕਰਦੇ ਆ ਸਾਰੇ ਜਾਣੇ ਨਾ। ਜਿੱਦਾਂ ਹੁਣ ਮੈਂ ਕਈ ਪਹਿਲਾਂ ਆਉਂਦਾ ਹੁੰਦਾ ਸੀ ਮੋਟਾ ਸਲੈਂਸਰ ਵੱਡਾ ਸੀਗਾ, ਉਹ ਕਈ ਦੂਜੇ ਜਿੱਦਾਂ ਇਹਦੇ ਵਾਂਗੂ ਪਤਲੇ ਸਲੈਂਸਰ ਲਾ ਲੈਂਦੇ ਸੀ।
ਸਹੀ ਗੱਲ।
ਹੁਣ ਕੰਪਨੀ ਫਿਟਡ ਹੀ ਇੱਦਾਂ ਆਉਂਦਾ ਵਾ ਸੋਹਣਾ।
ਵੀ ਕੰਪਨੀ ਨੇ ਆਪਦੇ ਕੋਲ ਹੀ ਉਹ ਚੀਜ਼ਾਂ ਜੋ ਕਸਟਮਰ ਚਾਹੁੰਦਾ ਆਲਰੇਡੀ ਪਹਿਲਾਂ ਹੀ।
ਹਾਂ, ਬਿਲਕੁਲ ਬਿਲਕੁਲ ਜੀ। ਯਾਨੀ ਕਿ ਤਕਰੀਬਨ 99% ਮੈਨੂੰ ਲੱਗਦਾ ਨਹੀਂ ਕੋਈ ਚੇਂਜ ਕਰਨੀ ਪਊਗੀ ਕੋਈ ਚੀਜ਼। ਇਹੋ ਜਿਹੀਆਂ ਚੀਜ਼ਾਂ ਹੁਣ ਵਿੱਚ ਆਪਾਂ ਹੋਰ ਵੀ ਜਿੱਦਾਂ ਗੱਲ ਕਰਾਂਗੇ ਜੇ।
ਮੋਡੀਫਾਈ ਇਹਨੂੰ ਪਹਿਲਾਂ ਹੀ ਕਰਕੇ ਭੇਜਿਆ।
ਹਾਂ, ਜਿੱਦਾਂ ਆਪਾਂ ਤੁਸੀਂ ਗੱਲ ਕਰਦੇ ਸੀ ਹਿੱਸੇ ਦੀ, ਫਰੰਟ ਵਾਲੇ ਦੀ, ਹੁਣ ਜਿੱਦਾਂ ਵੱਡਾ ਟਾਇਰ ਆ ਇਹਦਾ, ਕਟਾਈ ਵਗੈਰਾ ਕਰਨੀ ਹੈ ਹਨਾ, ਤਾਂ ਵੀ ਜੇ ਆਪਾਂ ਹੋਰ ਵਧਾਉਣੀ ਹੈ ਤਾਂ ਨਟ ਲੱਗਿਆ ਹੋਇਆ ਵਾ, ਨਟ ਬੋਲਟ।
ਅੱਛਾ, ਹੋਰ ਵੀ ਵਾਧੂਗੀ
ਹਾਂ, ਜੇ ਆਪਾਂ ਮਤਲਬ ਕਿ ਵਧਾਉਣੀ ਆ ਹੋਰ ਵੀ, ਜੇ ਆਪਾਂ ਨੂੰ ਲੱਗਦਾ ਮਤਲਬ, ਹਾਂ, ਜਿੱਦਾਂ ਗੈਪ ਹੈਗਾ ਨਾ ਹਜੇ ਹੋਰ ਮਤਲਬ ਕਿ, ਹਾਂ ਵੀ ਮਤਲਬ ਆਪਾਂ ਹੋਰ ਨੇੜੇ ਤੱਕ ਕਰ ਸਕਦੇ।
ਯਾਰ, ਪਤੰਦਰਾਂ ਨੇ ਪਹਿਲਾਂ ਹੀ ਨਹੀਂ ਕੋਈ ਕਸਰ ਛੱਡੀ, ਇਹ ਜਮਾਂ ਹੀ ਨਾਲ ਲੱਗ ਜੂ। ਇਧਰੋਂ ਦਾ ਇਧਰੋਂ ਨੂੰ ਇਧਰੋਂ ਵੀ ਦਿਖਾਉਣਾ, ਇੱਧਰ ਆ, ਇੱਧਰ ਵੀ ਪੂਰਾ ਬੰਪਰ ਤੱਕ ਆਇਆ ਪਿਆ।
ਹਾਂਜੀ,
ਮੈਂ ਤਾਂ ਕਟਾਈ ਤੋਂ ਹੈਰਾਨ ਆ ਪਤੰਦਰ, ਪੂਰਾ ਹੀ ਸਿਰਾ ਲੱਗਾ ਪਿਆ।
ਹਾਂ,
ਤੇ ਇਹ ਪੰਪ ਵੀਰੇ ਪਹਿਲਾਂ ਕਿਹੜੇ ਚ ਆਉਂਦਾ ਸੀਗਾ?
ਯਾਨੀ ਹੋਰ ਇਹ ਪਹਿਲਾਂ ਵੀਰੇ ਆਉਂਦਾ ਹੁੰਦਾ ਸੀ ਰੂਟਰ ਪੰਪ ਦੇ ਵਿੱਚ।
ਹਾਂ, ਹੁਣ ਆ ਗਿਆ ਮਾਈਕੋ ਹਨਾ।
ਹਾਂ, ਹੁਣ ਆ ਗਿਆ ਮੈਕੋ ਬੋਸ਼ ਦਾ ਜਿਹੜਾ ਆਪਾਂ ਇੱਧਰ ਕੰਪਨੀ ਬੋਸ਼ ਦਾ ਕੰਪਨੀ।
ਹਾਂ ਯਾਰ, ਮੈਂ ਇੱਕ ਚੀਜ਼ ਦੇਖਦਾ ਪਿਆ, ਡਾਫਰਮ ਇਹ ਤਾਂ ਆਪਣੇ ਵੀਰ ਮੋਡੀਫਾਈ ਚੀਜ਼ਾਂ ਹੀ ਕਰਨ ਲੱਗੇ ਉਦੋਂ ਲਾਉਂਦੇ ਇਹਨੂੰ ਪਹਿਲਾਂ ਹੀ।
ਹਾਂਜੀ ਹਾਂਜੀ, ਇਹ ਵੀਰੇ, ਇਹ ਯਾਰ ਵੀਰੇ ਆਪਣੇ ਨਾ ਤਕਰੀਬਨ ਮੈਸੀ ਦੇ ਪੰਪ ਲਾ ਲਓ, ਕਈ ਹੋਰਾਂ ਟਰੈਕਟਰਾਂ 'ਚ ਵੀ ਆਉਂਦੇ ਆ, ਛੋਟੀ ਪਾਵਰ ਦੇ 'ਚ ਵੀ ਆਉਂਦੇ ਆ। ਉਹ ਇਹੋ ਜਿਹੇ ਨੇ ਮਤਲਬ ਕਿ ਜਿਹੜੇ ਕਿ ਸਤਲਾ ਤੇ 70 75 ਪਾਵਰ ਤੱਕ ਜਿਹੜੇ ਆਉਂਦੇ ਆ ਨਾ ਤਕਰੀਬਨ, ਉਹਨਾਂ ਨੂੰ ਮਤਲਬ ਕਿ ਉਹ ਲੱਗੀ ਹੁੰਦੀ ਆ ਉਹ।
ਸਿੱਧੇ ਆ ਡਾਇਫਰਾਮ ਨਹੀਂ ਲੱਗੀ, ਉਹਨਾਂ ਨੂੰ ਲੱਗੀ ਹੁੰਦੀ। ਯਾਰ ਆਹ ਤਾਂ ਕੰਮ ਕਿੱਲ ਹੀ ਕੱਢਤਾ ਪਤੰਦਰਾਂ ਨੇ ਆਪਣੇ ਵੀਰ।
ਤੇ ਆਹ ਮਤਲਬ ਕੰਪਨੀ ਨੇ ਜਿਹੜੀ ਆਪਾਂ ਮੋਡੀਫਿਕੇਸ਼ਨ ਆਪਾਂ ਕਹਿ ਦਿੰਦੇ ਹਾਂ ਇੱਕ ਕਿਸਮ ਦੀ, ਠੀਕ ਆ, ਇਹ ਕੰਪਨੀ ਫਿਟਡ ਆ, ਠੀਕ ਆ।
ਹਾਂ ਹਾਂ ਹਾਂ, ਮੈਂ ਉਹੀ ਕਹਿੰਦਾ ਪਿਆ ਤਾਂ ਕੰਪਨੀ ਨੇ ਸਿਰਾ ਹੀ ਕਰਤਾ ਯਾਰ।
ਹਾਂ, ਜੇ ਆਪਾਂ ਕਹਿ ਦਈਏ ਵੀ ਛੋਟੀ ਮਤਲਬ ਪਾਵਰ ਤੋਂ ਆਪਾਂ ਵੱਡੀ ਪਾਵਰ ਦਾ ਟਰੈਕਟਰ ਕਰਵਾ ਲੈਂਦੇ ਹਾਂ ਆਪਾਂ, ਇਹ ਕੰਪਨੀ ਫਿਟਡ ਹੀ ਆ ਇਹ, ਠੀਕ ਆ ਜੀ।
ਹਾਂ, ਇਹ ਆਲਰੇਡੀ ਕੰਪਨੀ ਨੇ ਪਹਿਲਾਂ ਹੀ ਦੇਤਾ।
ਮਤਲਬ ਕਿ ਜਿਵੇਂ ਹੁਣ ਆਪਣੇ ਟਾਇਰ ਹੋ ਗਏ ਵੱਡੇ, ਟਰੈਕਟਰ ਵੱਡਾ ਹੋ ਗਿਆ, ਜੇ ਹੁਣ ਜ਼ੋਰ ਵੀ ਮਾਰੂਗਾ ਵੱਡੇ ਆ ਨਾ ਤਾਂ ਫੇਰ ਹੀ ਇਹ ਟਰੈਕਟਰ ਹਨਾ, ਫੇਰ ਹੀ ਗੱਲ ਬਣੂਗੀ।
ਹੂੰ ਹੂੰ ਫੇਰ ਹੀ ਗੱਲ ਬਣੂ। ਹਾਂ ਹਾਂ,
ਤੇ ਜੇ ਇਕੱਲੇ ਟਾਇਰਾਂ ਨਾਲ ਤੇ ਪਾਵਰ ਉਹਨੇ ਮਾਰੇ ਨਾ ਜ਼ੋਰ, ਤੇ ਫੇਰ ਟਰੈਕਟਰ ਤਾਂ ਫੇਰ ਤਾਂ ਕੋਈ ਫਾਇਦਾ ਨਹੀਂ ਹਨਾ।
ਉਹਦੇ ਨਾਲ ਤਾਂ ਗੱਲ, ਹਾਂ ਸਹੀ ਗੱਲ ਯਾਰ। ਇਹਨੇ ਬੜਾ ਮੇਰਾ ਦਿਲ ਖੁਸ਼ ਕੀਤਾ ਵੀ ਡਾਇਫਰਾਮ ਆਪਾਂ ਕੱਲ੍ਹ ਹੀ ਐਡ ਕਰਕੇ ਆਏ ਵੀਰ ਦੀ, ਉਹ ਵੀਰ ਡਾਇਫਰਾਮ ਲਾਉਂਦਾ, ਚੱਲ ਪੰਪ ਮੋਡੀਫਾਈ ਕਰਦਾ ਤੇ ਆਦਾ ਯਾਰ ਸਿਰਾ ਹੀ ਹੋ ਗਿਆ ਵੀ ਕੰਪਨੀ ਵੈਰੀ ਗੁੱਡ ਯਾਰ, ਸਵਾਦ ਆ ਗਿਆ ਤਾਂ।
ਹਾਂ, ਇਹ ਜਦੋਂ ਹਾਂ ਕੰਪਨੀ ਫਿਟਡ ਹੀ ਆ ਵੀਰੇ, ਕੰਪਨੀ ਫਿਟਡ ਹੀ, ਬਿਲਕੁਲ ਬਿਲਕੁਲ।
ਚਲੋ ਹੋਰ ਟਰੈਕਟਰ ਨਾਲ ਵੀ ਆਉਂਦੀ, ਮੈਨੂੰ ਪਤਾ ਉਹਨਾਂ ਬ੍ਰਾਂਡਾਂ ਦਾ, ਪਰ ਇਸ HP ਦੇ ਵਿੱਚ, ਇਸ ਮਾਡਲ ਦੇ 3 ਸਿਲੰਡਰ ਦੇ ਵਿੱਚ ਨਹੀਂ ਆਉਂਦੀ, ਆਮ ਜ਼ਿਆਦਾਤਰ ਨਹੀਂ ਆਉਂਦੀ, ਵੱਡਿਆਂ 'ਚ ਆਉਂਦੀ ਆ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਆਉਂਦੀ। ਹਾਂ, ਬਿਲਕੁਲ ਬਿਲਕੁਲ ਵੀਰੇ, ਵੱਡਿਆਂ ਦੇ ਵਿੱਚ ਆਉਂਦੀ ਆ।
ਤੇ ਇਹ ਕੰਪਨੀ ਨੇ ਬੜਾ ਬਾਕੀ ਓਰੀਜਨਲ ਦਾ ਓਰੀਜਨਲ ਕੰਪਨੀ ਵੱਲੋਂ ਵੀ ਕੋਈ ਜੁਗਾੜਬਾਜੀ ਨਹੀਂ, ਕੁਛ ਨਹੀਂ।
ਹਾਂ, ਰੀਜਨਲ ਜਿਹੜਾ, ਹਾਂ, ਕੰਪਨੀ ਫਿਟਡ ਸਾਰੀ। ਜੇ ਕੰਪਨੀ ਫਿਟਡ ਵੀਰੇ ਹੋਊਗਾ ਤੇ ਫਿਰ ਆਪਾਂ ਨੂੰ ਲੋੜ ਨਹੀਂ ਹੈਗੀ ਮੋਡੀਫਿਕੇਸ਼ਨ ਕਰਾਉਣ ਦੀ।
ਹਾਂ, ਸਹੀ ਗੱਲ ਆ।
ਮੰਨ ਲਾ ਕੱਲ੍ਹ ਨੂੰ ਜੇ ਆਪਣਾ ਕਿਤੇ ਨਾ ਕਿਤੇ ਦਿਲ ਕਰਦਾ ਵੀ ਯਾਰ ਨਹੀਂ ਥੋੜ੍ਹਾ ਜਿਹਾ ਇਹਨੂੰ ਥੋੜ੍ਹਾ ਜਿਹਾ ਕੁਛ ਨਾ ਕੁਛ ਹੱਥ ਪੱਲਾ ਮਰਾ ਦਈਏ।
ਹਾਂ ਹਾਂ, ਤੇ ਉਹ ਪਹਿਲੇ ਕੰਪਨੀ ਨੇ
ਮੈਂ ਕਹਿੰਦਾ ਕਾਫੀ ਜਾਣੇ ਪੰਪ ਦਾ ਹਨਾ, ਜਾਂ ਕਈਆਂ ਦਾ ਮਤਲਬ ਕਿ ਹੈਗਾ ਸ਼ੌਂਕ ਹੁੰਦਾ ਜਾਂ ਹਨਾ ਵੀ ਐਂ ਕਰਕੇ ਇਹ ਚਲੋ ਕੰਪਨੀ ਫਿਟਡ ਹੋ ਗਿਆ।
ਵੀਰਾਂ 'ਚ ਹੁੰਦਾ ਕਰੇਜ਼। ਇਹ ਤਾਂ ਯਾਰ ਸਿਰਾ ਹੀ ਕਰਤਾ ਪਤੰਦਰਾਂ ਨੇ,
ਇਹਦੇ ਨਾਲ ਆਏ ਆ ਵੀ ਚਲੋ ਟਰੈਕਟਰ ਜ਼ੋਰ ਵੀ ਮਾਰੂ ਵਧੀਆ।
ਦਬਦਾ ਨਹੀਂ
ਹਾਂ, ਜਿੱਥੇ ਮਤਲਬ ਕਿ ਲੱਗਦਾ ਨਾ ਵੀ ਟਰੈਕਟਰ ਦਬਣ ਲੱਗਦਾ ਤੇ ਹਾਂ ਉੱਥੇ ਇਹ ਕੰਮ ਕਰਦੀ ਹੈ ਵੀਰੇ।
ਉੱਥੇ ਇਹ ਕੰਮ ਕਰ। ਵੈਰੀ ਗੁੱਡ ਯਾਰ।
ਹਾਂ ਹਾਂਜੀ ਹਾਂਜੀ ਵੀਰੇ,
ਇੱਕ ਚੀਜ਼ ਮੈਨੂੰ ਹੋਰ ਦੱਸ ਯਾਰ, ਸਾਰੇ ਟਰੈਕਟਰਾਂ ਦੇ 4x4 ਆਉਂਦਾ ਵਿਚਾਲੇ ਕ੍ਰਾਸ, ਕੱਲਾ ਮੈਸੀ ਹੀ ਸਾਈਡ ਤੇ ਕਾਹਤੋਂ ਦਿੰਦਾ ਹੈ ਤੇ ਇਹਦਾ ਫਾਇਦਾ ਹੈਗਾ ਕੋਈ?
ਹਾਂਜੀ ਹਾਂਜੀ। ਇਹਦਾ ਵੀਰੇ ਇਹ ਫਾਇਦਾ ਹੈਗਾ ਵਾ, ਫਾਇਦਾ ਤਾਂ ਹੁਣ ਇਹ ਆ ਮੋਟਾ ਮੋਟਾ ਜਿਹਾ ਜਿਵੇਂ ਤੁਹਾਨੂੰ ਦੱਸਾਂ ਵੀਰੇ, ਸਾਈਡ ਤੇ ਸ਼ਾਫਟ ਲੱਗੀ ਹੋਈ ਆ ਨਾ, ਠੀਕ ਆ।
ਹੂੰ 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 ਹੂੰ
ਜੇ ਆਪਾਂ ਟਰੈਕਟਰ ਦੇ ਥੱਲੇ ਦੇਖੀਏ, ਆਪਾਂ ਚੈਂਬਰ ਨਹੀਂ ਦੇਖੀਏ, ਠੀਕ ਆ, ਚੈਂਬਰ ਤੋਂ ਸ਼ਾਫਟ ਰਹਿ ਜਾਂਦੀ ਆ ਉੱਪਰ, ਚੈਂਬਰ ਤੋਂ ਰਹਿ ਜਾਂਦੀ ਸ਼ਾਫਟ ਉੱਪਰ।
ਹਾਂ, ਉੱਪਰ, ਓਕੇ।
ਇਹ ਕਿਹੜਾ ਸਾਧਨ ਹੈ? ਇਹ ਇਹੋ ਜਿਹੀ ਚੀਜ਼ ਆ ਜਿਹੜਾ ਖੇਤਾਂ 'ਚ ਚੱਲਣਾ, ਠੀਕ ਆ, ਖੇਤਾਂ 'ਚ ਚੱਲਣਾ, ਪਤਾ ਨਹੀਂ ਮਿੱਟੀ 'ਤੇ ਚੱਲਣਾ ਕਿ ਰੋੜਿਆਂ 'ਤੇ ਚੱਲਣਾ ਕਿ ਕਿੱਥੇ ਚੱਲਣਾ, ਕੋਈ ਪੱਥਰ ਆ ਕਿ ਕੀ ਆ, ਹਨਾ।
ਮੇਰੇ ਥੱਲੇ ਵੀ ਲੱਗਣਾ।
ਇਹ ਇੱਦਾਂ ਮਤਲਬ ਜੇ ਕਿਤੇ ਆਪਣਾ ਟਰੈਕਟਰ ਬਾਈ ਚਾਂਸ ਕਿਤੇ ਕੋਈ ਇਹੋ ਜਿਹੀ ਚੀਜ਼ 'ਤੇ ਲੰਘਦਾ, ਹਾਂ ਵੀ ਕਿਤੇ ਥੱਲੇ ਲੱਗ ਜੇ, ਹੁਣ ਫੋਰ ਵੀਲ ਸ਼ਾਫਟ ਜਿੱਡੀ ਮਰਜ਼ੀ ਵਧੀਆ ਹੋਵੇ, ਜੇ ਕਿਤੇ ਇਹ ਵੱਜ ਗਿਆ ਟਰੈਕਟਰ, ਠੀਕ ਆ, ਇਹਨੇ ਮਤਲਬ ਕਿ ਇਹ ਜਾਂ ਵਿੰਗੀ ਹੋਊ ਜਾਂ ਟੁੱਟੂਗੀ, ਇਹ ਇੱਕ ਦੇ ਨਾਲ ਚਾਰ ਹੋਰ ਚੀਜ਼ਾਂ ਤੋਂ ਖਰਾਬ ਕਰੂਗੀ, ਠੀਕ ਆ।
ਲੱਗ ਜਾਂਦਾ। ਹਾਂ। ਹੂੰ ਹੂੰ ਵਜ਼ਨ ਬਹੁਤ ਆ। ਹੂੰ ਹੂੰ ਸਹੀ ਗੱਲ ਹੈ ਯਾਰ।
ਇਹ ਸਾਈਡ 'ਤੇ ਸੇਫ ਜਿਹੜੀ ਆ ਸੇਫਟੀ ਆ, ਜੇ ਮਤਲਬ ਕਿਤੇ ਲੱਗਦਾ ਵੀ ਆ ਤਾਂ ਚੈਂਬਰ ਥੱਲੇ ਲੱਗ ਜਾਊਗਾ ਟਰੈਕਟਰ, ਕਿਤੇ ਲੱਗ ਗਿਆ ਤਾਂ ਚੈਂਬਰ ਲੱਗ ਜੂ ਥੱਲੇ ਜਾਂ ਕਿਤੇ ਹੋਰ ਕੋਈ ਚੀਜ਼ ਲੱਗ ਜੂ, ਪਰ ਸ਼ਾਫਟ ਨਹੀਂ ਲੱਗੂਗੀ।
ਇਹ ਹੁਣ ਸੇਫ ਆ। ਹੂੰ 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 ਵੈਰੀ ਗੁੱਡ ਯਾਰ।
ਇਹ ਮੈਸੀ ਦੇ ਵੱਡੇ ਜਿਹੜੇ ਟਰੈਕਟਰ ਨੇ 60 ਪਾਵਰ ਦਾ, ਜਿਵੇਂ 70 ਪਾਵਰ ਹੈ ਨਾ, 75 ਆਉਂਦਾ, ਅਤੇ ਇਹ ਆਪਣੇ ਸਾਰਿਆਂ ਦੇ ਤਕਰੀਬਨ ਸਾਈਡ 'ਤੇ ਹੀ ਨੇ।
ਹੂੰ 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 ਮੈਂ ਉਹੀ ਦੇਖਦਾ, ਕੱਲੇ ਮੈਸੀ ਦੀ ਸਾਈਡ ਤੇ ਆ, ਬਾਕੀ ਸਭ ਦੇ ਵਿਚਾਲੇ ਆ।
ਹਾਂ, ਮਤਲਬ ਕਿ ਮੇਨ ਗੱਲ ਜਿਹੜੀ ਆ ਸ਼ਾਫਟ ਦੀ ਸੇਫਟੀ ਰੱਖਦੀ ਆ ਇਹ ਕੰਪਨੀ।
ਹੂੰ ਇਹਦਾ ਅਗਲਾ ਹਿੱਸਾ ਵੀ ਮੈਨੂੰ ਦੱਸ ਵੀ ਉਹ ਕੀ ਡਿਫਰੈਂਸ ਹੈ ਇਹਦੇ ਚ?
ਜਿਹੜਾ ਵੀਰੇ ਫਰੰਟ ਹਿੱਸਾ ਹੈ ਨਾ, ਇਹ ਜਿੱਦਾਂ ਮਤਲਬ ਕਿ ਆਪਣੇ ਦੂਜੇ ਆਉਂਦੇ ਨੇ 50 HP ਵਾਲੇ ਹੈ ਨਾ, ਅਤੇ ਇਹਦੇ ਵਿੱਚ ਜਿਹੜਾ ਵਾ ਇਹਨੂੰ ਜਿੱਦਾਂ ਮਰਜ਼ੀ ਪਾਣੀ 'ਚ ਲਈ ਫਿਰੋ ਤੁਸੀਂ, ਇਹਨੂੰ ਕੱਦੂ ਕਰੀ ਚੱਲੋ ਜਾਂ ਕੁਛ ਕਰੀ ਚੱਲੋ ਨਾ ਇਹਦੇ ਯਾਰ ਵੀਰੇ ਇਹਨੂੰ ਜਿੱਦਾਂ ਮਰਜ਼ੀ ਪਾਣੀ ਦੇ ਵਿੱਚ ਆ, ਜੇ ਮੰਨ ਲਓ ਹਿੱਸਾ ਡੁੱਬਿਆ ਵੀ ਹੋਇਆ ਨਾ ਪਾਣੀ ਦੇ ਵਿੱਚ, ਜਿੱਦਾਂ ਮਰਜ਼ੀ ਲਈ ਫਿਰੋ, ਠੀਕ ਨਾ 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 ਨਾ, ਇਹਦੇ ਪਾਣੀਆਂ ਨਾਲ ਕੰਮ ਹੀ ਨਹੀਂ ਗਾ ਕੋਈ।
ਹੂੰ ਪਾਣੀ ਪੂਣੀ ਚ ਕੋਈ ਦਿੱਕਤ ਹੈਗੀ ਇਹਨੂੰ? ਹੂੰ ਜੇ ਇਹਨੂੰ ਪਾਣੀ 'ਚ ਡੁਬੋ ਕੇ ਮੈਂ ਚਲਾਵਾਂ, ਕੋਈ ਦਿੱਕਤ? ਹੂੰ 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 ਕੋਈ ਵਿੱਚ ਪਾਣੀ ਨਹੀਂ ਜਾਊ, ਕਿਉਂਕਿ ਮੇਨ ਦਿੱਕਤ ਕੀ ਆਉਂਦੀ ਆਪਣੇ ਅਗਲੇ ਹਿੱਸੇ ਦੀ ਇਹੀ ਹੁੰਦੀ ਆ।
ਆਹ ਸਾਰਾ ਵੀਰੇ, ਹਾਂ ਆਹ ਸਾਰਾ ਵੀਰੇ ਹੈਗਾ ਫੁੱਲ ਸੀਲਡ ਆ।
ਪੂਰਾ ਸੀਲਡ ਆ ਨਾ, ਦਿਖਾ ਵੀ ਦੇ।
ਹਾਂ ਪੂਰਾ ਫੁੱਲ ਸੀਲਡ ਆ, ਠੀਕ ਆ।
ਹੂੰ
ਬਾਕੀ ਫਿਰ ਹੋਰ ਵੀ ਗੱਲਾਂ
ਇਹਦੇ ਵਿੱਚ ਤੇਲ ਕਿੰਨਾ ਪੈਂਦਾ ਵੀਰੇ ਅਗਲੇ ਹਿੱਸੇ 'ਚ?
ਵੀਰੇ ਇਹਨਾਂ ਦੇ ਵਿੱਚ ਤਕਰੀਬਨ ਯਾਨੀ ਕਿ 7, 6 ਇੰਨੇ ਕੁ ਦੇ ਵਿੱਚ ਵਿੱਚ ਤਕਰੀਬਨ ਹੋ ਜਾਂਦਾ।
7, 6 ਤੋਂ 7 ਲੀਟਰ।
ਹਾਂ, 6 ਤੋਂ 7 ਕੁ ਲੀਟਰ ਯਾਨੀ ਕਿ ਇਹਦਾ ਮਤਲਬ ਕਿ ਹਾਂ ਇਹਦੇ ਨਾਲ ਚੱਲ ਜਾਂਦਾ ਇਹਦਾ ਕੰਮ।
ਠੀਕ ਆ ਵੀਰੇ, ਓਕੇ। ਤੇ ਇਹਦਾ ਪਿੱਛੋਂ?
ਅਤੇ ਬਾਕੀ ਜਿਵੇਂ ਛੋਟੀਆਂ ਛੋਟੀਆਂ ਜੇ ਆਪਾਂ ਗੱਲਾਂ ਕਰੀਏ ਨਾ, ਜਿੱਦਾਂ ਹੁਣ ਆਹ ਚੀਜ਼ ਹੋ ਗਈ ਫਰੰਟ ਤੇ, ਹਨਾ।
ਹੂੰ ਹੂੰ
ਜਿਵੇਂ ਮਤਲਬ ਅੱਗੇ ਕਿਤੇ ਸ਼ੋਅ ਲਾ ਕੇ ਕਿਤੇ ਚਲਾਉਣਾ ਪੈਂਦਾ ਸੀਗਾ ਟਰੈਕਟਰ ਨੂੰ, ਸ਼ੋਅ ਕਾਹਤੋਂ ਲਾਉਂਦੇ ਸੀ?
ਹੂੰ ਹੂੰ
ਵੀ ਟਰੈਕਟਰ ਜਿਵੇਂ ਮੂਹਰੇ ਗਰਮੀ ਆ ਰਹੀ ਆ, ਸ਼ੋਅ ਲਾ ਲਈ, ਹਨਾ।
ਹੂੰ ਹੂੰ
ਸ਼ੋਅ ਲਾਉਂਦੇ ਕਾਹਤੋਂ ਸੀ? ਵੀ ਟਰੈਕਟਰ ਗਰਮ ਨਾ ਹੋਵੇ।
ਸਹੀ ਗੱਲ ਆ ਵੀਰੇ।
ਹੁਣ ਇਹਦੇ ਵਿੱਚ ਕੰਪਨੀ ਨੇ ਆ ਰੇਡੀਏਟਰ ਚੇਂਜ ਕਰਿਆ ਫਰੰਟ ਵਾਲਾ।
ਓਕੇ।
ਇਹਦੇ ਵਿੱਚ ਯਾਨੀ ਕਿ ਹਵਾ ਵਗੈਰਾ ਜਿੱਦਾਂ ਕ੍ਰੋਸ ਵਗੈਰਾ ਵਧੀਆ ਹੋਈ ਜਾਂਦੀ ਮਾੜੀ ਮੋਟੀ, ਆਏ ਨਹੀਂ ਵੀ ਛੇਤੀ ਚੋਕ ਨਹੀਂ ਹੁੰਦਾ ਹੈ।
ਪਹਿਲਾਂ ਨਾਲੋਂ ਉਹਨੂੰ ਹੂੰ
ਜਿੱਦਾਂ ਆਪਾਂ ਚਲਾਉਣਾ ਨਾ ਆਮ ਨਾਰਮਲ, ਜਿਵੇਂ ਹੁਣ ਮੰਨ ਲਓ ਮੂਹਰੇ ਤੂੜੀ ਵਾਲੇ ਤੇ ਚਲਾਉਣਾ ਤੇ ਜਾਂ ਹੋਰ ਮਤਲਬ ਜਿਹੜੇ ਕਿਰਾਇਆ ਲਾਉਂਦੇ ਆਪਣੇ ਬੰਦੇ ਕਈ, ਹਨਾ, ਉਹ ਸਾਰਾ ਸਾਰਾ ਦਿਨ ਟਰੈਕਟਰ ਚੱਲਦਾ।
ਹੂੰ ਹੂੰ ਚੱਲਦਾ ਵੀਰੇ, ਹਾਂ।
ਇਹਨੂੰ ਮਤਲਬ ਕਿ ਸ਼ੋਅ ਲਾਉਣ ਦੀ ਲੋੜ ਨਹੀਂ, ਸ਼ੋਅ ਸੱਟੀ ਲਾਈ ਲਈ, ਠੀਕ ਆ, ਐਵੇਂ ਹੀ ਚੱਲੀ ਜਾਂਦਾ।
ਹੂੰ ਵੀ ਜਦੋਂ ਲੱਗੇ ਚੋਕ ਉਦੋਂ ਸ਼ੋ ਚੱਕੀ ਸਾਫ਼ ਕਰ ਲਿਆ।
ਹਾਂ, ਇਦਾਂ ਹੀ ਇਦਾਂ ਹੀ। ਆਹ ਮੰਨ ਲਓ ਆਹ ਏਅਰ ਕਲੀਨਰ ਕਿਤੇ ਚੋਕ ਹੁੰਦਾ ਵਾ, ਸੈਂਸਰ ਲੱਗਿਆ ਹੋਇਆ ਵਾ, ਇਹਨੇ ਮੂਹਰੇ ਲਾਈਟ ਜਗਾ ਦੇਣੀ ਆ ਉੱਥੇ।
ਹੂੰ ਹੂੰ ਅੰਦਰ ਲਾਈਟ ਆ ਜਾਊਗੀ।
ਹਾਂ, ਉਧਰ ਲਾਈਟ ਜਗਾ ਦੇਣੀ ਹੈ ਇਹਨੇ ਤੇ ਉਹ ਦੱਸ ਦੇਣਾ ਵੀ ਇਹਨੂੰ ਸਾਫ਼ ਕਰ ਲਓ, ਠੀਕ ਆ।
ਠੀਕ ਆ ਵੀਰੇ। ਇਹਦਾ ਡੀਜ਼ਲ ਟੈਂਕ ਵੀਰੇ?
ਡੀਜ਼ਲ ਟੈਂਕ ਵੀਰੇ ਇਹਦਾ ਹੈਗਾ 70 ਲੀਟਰ ਦਾ, ਠੀਕ ਆ ਜੀ।
ਵੈਰੀ ਗੁੱਡ ਯਾਰ, ਬੱਲੇ ਬੱਲੇ ਕਰਾਤੀ ਯਾਰ।
ਹਾਂ, ਡੀਜ਼ਲ ਟੈਂਕ ਹੈਗਾ 70 ਲੀਟਰ ਦਾ ਇਹਦਾ। ਬਾਕੀ ਜਿੱਦਾਂ ਆਹ ਕਾਰਾਂ 'ਚ ਹੁੰਦਾ ਨਾ, ਕਾਰਾਂ ਦੇ ਵਿੱਚ ਹੁੰਦਾ ਜਿੱਦਾਂ ਕੂਲੈਂਟ, ਉਹਦਾ ਵੱਖਰਾ ਟੈਂਕ ਲਾਇਆ ਹੋਇਆ ਵਾ।
ਓਕੇ। ਕੂਲੈਂਟ, ਹਾਂ, ਕੂਲੈਂਟ। ਹੂੰ
ਜੇ ਕਿਤੇ ਬਾਈ ਚਾਂਸ ਇੱਧਰ ਕਿਤੇ ਲੋੜ ਪੈਂਦੀ ਹੈ, ਇਹਨੇ ਆਪਦੀ ਲੋੜ ਮੁਤਾਬਕ ਇੱਥੋਂ ਪਾਣੀ ਖਿੱਚ ਲੈਣਾ।
ਇਹਨੇ ਆਪੇ ਖਿੱਚ ਲੈਣਾ।
ਹਾਂ, ਬਿਲਕੁਲ ਬਿਲਕੁਲ।
ਠੀਕ ਆ ਵੀਰੇ। ਇਹ ਡਬਲ ਜੈਕ ਆ ਗਏ।
ਤੇ ਹਾਂ, ਜਿਵੇਂ
ਸ਼ੋ ਤਾਂ ਮੈਸੀ ਦੀ, ਜੇ ਆਪਾਂ ਸ਼ੋ ਸ਼ਾ ਦੀ ਗੱਲ ਕਰੀਏ ਉਹ ਵੀਰਾਂ ਨੂੰ ਪਤਾ ਵੈਸੇ ਤਾਂ।
ਸ਼ੋ ਆਪਾਂ ਲਾਉਣੀ ਆ ਨਾ, ਲਾਉਣ ਵੇਲੇ ਹੀ ਆਪਾਂ ਇਹ ਕਰਨਾ, ਜਦੋਂ ਆਪਾਂ ਚੱਕਣੀ ਆ ਉਦੋਂ ਤਾਂ ਇੱਥੇ ਹੀ ਛੱਡ ਦੇਣਾ।
ਹੂੰ ਆਪੇ।
ਹਾਂ, ਡਬਲ ਜੈਕ ਲੱਗੇ ਹੋਏ ਆ, ਉਹਨਾਂ ਨੇ ਆਪੇ ਮਤਲਬ ਕਿ ਆਪੇ ਆਪਦੀ ਥਾਂ ਤੇ ਲੈ ਜਾਣੇ।
ਹੂੰ ਵੈਰੀ Very good.
ਠੀਕ ਹੈ ਜੀ।
ਡਬਲ ਇਹਦੇ ਲਾਈਟਾਂ ਆ ਗਈਆਂ, LED ਲਾਈਟਾਂ ਆ ਗਈਆਂ।
ਹਾਂ, LED ਲਾਈਟਾਂ ਆ ਗਈਆਂ ਜਿਹੜੀਆਂ।
ਬਾਕੀ ਨਾ ਮੈਂ ਹੁਣੇ ਚਲਾ ਕੇ ਆਇਆ ਟਰੈਕਟਰ, ਮੈਂ ਤੈਨੂੰ ਨਾ ਫੇਰ ਇੱਕ ਵਾਰੀ ਉੱਪਰ ਬੈਠ ਕੇ ਦਿਖਾਉਣਾ ਵੀਰਾਂ ਨੂੰ।
ਤੇ
ਨੰਨੂ ਇੱਧਰ ਆ ਜਾ, ਤੂੰ ਇੱਧਰ ਇੱਧਰ ਬੜਾ ਰਹਿਣਾ।
ਇਹ ਵੀਰੇ ਹੀਟ ਗਾਰਡ ਆ ਗਏ ਇਹਦੇ, ਜਿਵੇਂ ਆਪਾਂ ਨੂੰ ਮੂਹਰੇ ਸੇਕ ਨਹੀਂ ਮਾਰਨੂਗਾ, ਜਿਵੇਂ ਜਿਵੇਂ ਚਲਾਉਣਾ ਨਾ, ਪੈਰਾਂ ਨੂੰ ਸੇਕ ਨਹੀਂ ਮਾਰੂਗਾ।
ਹਾਂ, ਮੈਂ ਉਹੀ ਦੇਖਦਾ ਪਿਆ, ਪੂਰਾ ਹੈਵੀ ਆ ਕੰਮ। ਹੂੰ ਮੇਰਾ ਨਾ ਇਸ ਗੱਲੋਂ ਦਿਲ ਬੜਾ ਖੁਸ਼ ਹੋਇਆ ਇਹਨਾਂ ਨੂੰ ਇੱਥੇ ਲਿਆਈ।
ਬਾਕੀ ਜੇ
ਇੱਕ ਤਾਂ ਨਾ ਸਿੱਧਾ ਦੂਜਾ ਪਲੇਟਫਾਰਮ, ਪੂਰੀ ਮੈਟਿੰਗ ਮੂਟਿੰਗ ਐਨ ਯਾਰ ਸਿਰਾ ਹੀ ਕੀਤਾ ਪਿਆ, ਸਿਰਾ ਹੀ ਐਂਡ ਗੱਲਬਾਤ ਜਿਹਨੂੰ ਆਪਾਂ ਕਹਿ ਦਿੰਦੇ।
ਇਹ ਕੰਪਨੀ ਫਿਟਡ ਹੀ ਵੀਰੇ ਆਉਂਦੇ ਆ, ਆਹ ਮੈਟ ਆਉਂਦੇ ਆ, ਕੰਪਨੀ ਫਿਟਡ ਹੀ ਆਉਂਦਾ ਮੈਟ।
ਹਾਂ, ਕੰਪਨੀ ਵੱਲੋਂ ਹੀ। ਮੈਂ ਮੈਟ ਮੂਟ ਪਹਿਲਾਂ ਹੀ ਇਸੇ ਮਾਡਲ ਨੂੰ ਜੀ।
ਤੇ ਇਹੀ ਮਾਡਲ ਨੂੰ ਆਉਂਦਾ ਹੈ। ਹਾਂ, ਇਸੇ ਮਾਡਲ ਨੂੰ ਆਉਂਦਾ ਹੈ।
ਠੀਕ ਆ ਬਾਈ ਜੀ।
ਫਲੈਟ ਜਿਵੇਂ ਕਹਿ ਦਈਏ।